ਜਿਉਂਦ ਪਿੰਡ ਦੇ ਜ਼ਮੀਨੀ ਵਿਵਾਦ ਨੂੰ ਲੈ ਕੇ ADC ਪੂਨਮ ਸਿੰਘ ਨੇ ਦਿੱਤੀ ਪੂਰੀ ਜਾਣਕਾਰੀ। ਕਿਹਾ, ਦੋਨੇ ਪਾਸੇ ਹੀ ਕਿਸਾਨ ਸਾਡੇ ਵੱਲੋਂ ਹਾਈ ਕੋਰਟ ਦੇ ਆਦੇਸ਼ਾਂ ਤੇ ਕੀਤੀ ਜਾ ਰਹੀ ਸੀ ਮੈਪਿੰਗ। ਦੱਸਣਾ ਬਣਦਾ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਪਿੰਡ ਜਿਉਂਦ ਦੇ ਜ਼ਮੀਨੀ ਵਿਵਾਦ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਤੇ ADC ਦੇ ਨਾਲ ਝੰਡਾ ਸਿੰਘ ਜੇਠੂਕੇ ਵੱਲੋਂ ਪਿਛਲੇ ਦਿਨੀਂ ਕਾਫੀ ਬਹਿਸਬਾਜ਼ੀ ਵੀ ਹੋਈ ਹੈ। ਇਸ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਧਨਾਢ ਵਿਅਕਤੀ ਨੇ ਜਿਹੜੇ ਇਸ ਪਿੰਡ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਚਾਹੁੰਦੇ ਹਨ, ਲੇਕਿਨ ADC ਪੂਨਮ ਸਿੰਘ ਨੇ ਕਿਹਾ ਕਿ ਹਾਈ ਕੋਰਟ ਦਾ ਮਾਮਲਾ ਹੈ, ਹਾਈ ਕੋਰਟ ਨੇ ਸਾਨੂੰ ਮੈਪਿੰਗ ਦੇ ਆਦੇਸ਼ ਦਿੱਤੇ ਹੈ, ਅਸੀਂ ਤੈਅ ਸੀਮਾ ਦੇ ਉਤਾ ਦੇ ਵਿੱਚ ਹੀ ਸਾਡੇ ਵੱਲੋਂ ਇਹਦੀ ਮੈਪਿੰਗ ਕੀਤੀ ਜਾਣੀ ਹੈ। ਲੇਕਿਨ ਦੋਨੇ ਪਾਸੇ ਹੀ ਆਪਣਾ ਕਿਸਾਨ ਹਨ, ਉਹ ਵੀ ਇਸ ਪਿੰਡ ਦੇ ਹੀ ਕਿਸਾਨ ਹਨ ਤੇ ਜੋ ਸਾਨੂੰ ਸਮਾਂ ਸੀਮਾ ਤੈਅ ਕਰਕੇ ਹਾਈ ਕੋਰਟ ਵੱਲੋਂ ਦਿੱਤਾ ਗਿਆ, ਅਸੀਂ ਉਸ ਦੇ ਮੁਤਾਬਕ ਸਿਰਫ ਹਾਈ ਕੋਰਟ ਨੂੰ ਮੈਪਿੰਗ ਕਰਕੇ ਦੇਣੀ ਹੈ ਅਤੇ ਜੋ ਇੱਕ ਧਿਰ ਹੈ ਉਸ ਨੂੰ ਇੱਕ ਤੇ ਹੀ ਆਪਣਾ ਹਿੱਸਾ ਮਿਲਣਾ ਤੇ ਜਿਹੜੇ ਇਸ ਪਿੰਡ ਦੇ ਜਿਹੜੇ ਇਸਦੇ ਆਪਣਾ ਕਾਸ਼ਤਕਾਰ ਹਨ, ਉਹਨਾਂ ਨੂੰ ਦੋ ਤਿਹਾਈ ਹਿੱਸਾ ਜਿਹੜਾ ਉਹ ਮਿਲ ਰਿਹਾ ਹੈ। ਤੇ ਉਹਨਾਂ ਵੱਲੋਂ ਇਸ ਇਸ ਸੰਬੰਧੀ ਜਿਹੜੀ ਹੈ ਇੱਕ ਕਮੇਟੀ ਬਣਾਈ ਗਈ ਹੈ, ਦੋਨੇ ਤਰ੍ਹਾਂ ਦੀ ਪੰਜ ਪੰਜ ਬੰਦੇ ਲਏ ਗਏ ਆ, ਜਲਦੀ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ADC ਪੂਨਮ ਸਿੰਘ ਇਸ ਮਾਮਲੇ ਨੂੰ ਲੈ ਕੇ।
ਜਿਉਂਦ ਪਿੰਡ ਦੇ ਵਿੱਚ ਜੀ ਮੁਰੱਬਾ ਬੰਦੀ ਦੀ ਜਿਹੜੀ ਹੈ ਉਹ ਕੰਟੈਂਪਟ ਪਟੀਸ਼ਨ ਜਿਹੜੀ ਹੈ ਉਹ ਪਈ ਹੋਈ ਹੈ ਔਰ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਉਂਦ ਪਿੰਡ ਦੇ ਵਿੱਚ ਸਾਨੂੰ ਜਿਹੜਾ ਹੈਗਾ ਉਹ ਡਰੋਨ ਮੈਪਿੰਗ ਕਰਨ ਦੇ ਆਦੇਸ਼ ਮਿਲੇ ਹੋਏ ਨੇ। ਸੋ ਜਿਸ ਤਹਿਤ ਸਾਡੀ ਜਿਹੜੀ ਸਰਵੇ ਆਫ ਇੰਡੀਆ the team ਹੈ, ਉਹ ਮੈਪਿੰਗ ਦੇ ਲਈ ਆਪਣੇ ਡਰੋਨਸ ਲੈ ਕੇ ਜਾਂਦੇ ਨੇ। ਸੋ ਇਹ ਕੰਮ ਜਿਹੜਾ ਹੈਗਾ ਉਹ ਇੱਕ ਨਿਸ਼ਚਿਤ ਸਮੇਂ ਸੀਮਾ ਦੇ ਵਿੱਚ ਕਰਨਾ ਹੈਗਾ। ਜਿਉਂਦ ਪਿੰਡ ਦੇ ਵਿੱਚ ਜਿਹੜੀ ਟੋਟਲ ਜ਼ਮੀਨ ਹੈਗੀ ਹੈ, ਸੋ ਮਾਨਯੋਗ ਹਾਈ ਕੋਰਟ ਦੇ ਆਰਡਰਸ ਦੇ ਨਾਲ ਉਹਦਾ ਇੱਕ ਬਟਾ ਤਿਹਾਈ ਹਿੱਸਾ ਜਿਹੜਾ ਹੈਗਾ ਉਹ ਜਿਹੜੇ ਕੁਝ ਪਿੰਡ ਦੇ ਜਿਹੜੇ ਲੈਂਡਲੋਰਡਸ ਨੇ ਉਹਨਾਂ ਨੂੰ ਜਾਣਾ ਹੈਗਾ। ਦੋ ਬਟਾ ਤਿਹਾਈ ਹਿੱਸਾ ਜਿਹੜਾ ਹੈਗਾ ਉਹ ਪਿੰਡ ਦੇ ਬਾਕੀ ਜਿਹੜੇ ਵਸਨੀਕ ਨੇ ਉਹਨਾਂ ਨੂੰ ਜਾਣਾ ਹੈ। ਲੇਕਿਨ ਇਹਦੇ ਵਿੱਚ ਇਹ ਚੀਜ਼ ਜ਼ਰੂਰ ਹੈਗੀ ਹੈ ਕਿ ਸਾਡੇ ਕੋਲ ਇੱਕ ਨਿਸ਼ਚਿਤ ਸਮੇਂ ਸੀਮਾ ਸਾਨੂੰ ਦਿੱਤੀ ਹੋਈ ਹੈ ਮਾਨਯੋਗ ਹਾਈ ਕੋਰਟ ਨੇ, ਜਿਹਦੇ ਵਿੱਚ ਅਸੀਂ ਇਹ ਕੰਮ ਜਿਹੜਾ ਉਹ ਮੁਕੰਮਲ ਕਰਨਾ ਹੈ।
ਕਿੰਨੀ ਜ਼ਮੀਨ ਲਗਭਗ ਹੈ?
ਤਕਰੀਬਨ ਤੇਤੀ ਚੌਂਤੀ ਸੌ ਜਿਹੜਾ ਹੈਗਾ ਰਕਬਾ ਹੈਗਾ ਇਹ ਪਿੰਡ ਦਾ। ਸੋ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਡਰੋਨ ਮੈਪਿੰਗ ਚੌਦਾਂ ਸੌ ਏਕੜ ਦੀ ਕਰਨੀ ਹੈ।
ਕਿਸਾਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਜਿਵੇਂ ਜਿਸ ਤਰ੍ਹਾਂ ਉਹਨਾਂ ਵੱਲੋਂ ਅਹ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਹਾਂਜੀ, ਬਿਲਕੁਲ, ਕਿਸਾਨਾਂ ਦੇ ਨਾਲ ਅਸੀਂ ਮੀਟਿੰਗ ਵੀ ਕੀਤੀ ਹੈ। ਸੋ ਕੁਝ ਮੀਟਿੰਗਸ ਜਿਹੜੀਆਂ ਹੈਗੀਆਂ ਉਹ ਮੇਰੇ ਲੈਵਲ ਤੇ ਵੀ ਹੋਈਆਂ ਨੇ, ਕੁਝ ਮਾਨਯੋਗ ਡੀ ਸਾਹਿਬ ਦੇ ਲੈਵਲ ਤੇ ਵੀ ਮੀਟਿੰਗ ਹੋਈਆਂ ਨੇ। ਅਸੀਂ ਜਿਹੜਾ ਹੈਗਾ ਦੋਨੇ ਪਾਸਿਓਂ ਪੰਜ ਪੰਜ ਜਿਹੜੀ ਹੈਗੀ ਹੈ ਮੈਂਬਰੀ ਕਮੇਟੀ ਵੀ ਬਣਾਈ ਹੈ ਦੋਨੇ ਧਿਰਾਂ। ਸੋ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਹੈਗੇ ਦੂਜੇ ਪਾਸੇ ਜਿਹੜੀ ਧਿਰ ਹੈਗੀ ਆ ਉਹ ਉਹ ਵੀ ਜਿਹੜੀ ਹੈਗੀ ਆ, ਇਹ ਧਿਰਾਂ ਜਿਹੜੀਆਂ ਨੇ ਉਹ ਬਰਾਬਰ ਦੇ ਹਿੱਸੇਦਾਰ ਨੇ। ਜਿਹੜੇ ਸਗੋਂ ਦੋ ਤਿਹਾਈ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਕਿਸਾਨ ਸਪੋਰਟ ਕਰਦੇ ਨੇ, ਉਹਨਾਂ ਨੂੰ ਵੀ ਦੋ ਤਿਹਾਈ ਮਿਲਿਆ ਹੋਇਆ ਹੈਗਾ, ਤਾਂ ਦੂਜੇ ਪਾਸੇ ਜਿਹੜੀ ਆ ਉਹਨਾਂ ਨੂੰ ਤਾਂ ਸਿਰਫ ਇੱਕ ਤਿਹਾਈ ਮਿਲਿਆ ਹੋਇਆ ਹੈਗਾ। ਸੋ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਕੋਈ ਇੱਕ ਪਾਸੇ ਕੋਈ ਧਿਰ ਵੱਡੇ ਕਿਸਾਨ ਹੈ, ਇੱਕ ਪਾਸੇ ਕੋਈ ਛੋਟੇ ਕਿਸਾਨ ਹੈ। ਰੈਦਰ ਜਿਨ੍ਹਾਂ ਨੂੰ ਇੱਕ ਤਿਹਾਈ ਮਿਲਿਆ, ਉਹ ਉਸ ਪਾਸੇ ਵੀ ਜਿਹੜਾ ਹੈਗਾ ਉਨੇ ਹੀ ਛੋਟੇ ਕਿਸਾਨ ਹੈਗੇ। ਸੋ ਦੋਨੇ ਪਾਸੇ ਕਿਸਾਨ ਹੈ, ਮਤਲਬ it is not like this ਕਿ ਇੱਕ ਪਾਸੇ ਸਾਰੇ ਕਿਸਾਨ ਹੈਗੇ ਆ ਜਾਂ ਦੂਜੇ ਪਾਸੇ ਕੋਈ ਹੋਰ ਧਿਰ ਹੈਗੀ ਹੈ। ਸਾਰੇ ਦੋਨੇ ਧਿਰਾਂ ਜਿਹੜੀਆਂ ਨੇ ਉਹ ਪਿੰਡ ਦੀਆਂ ਨੇ, ਪਿੰਡ ਦੇ ਰਹਿਣ ਵਾਲੇ ਨੇ। ਦੋਨੇ ਧਿਰਾਂ ਜਿਹੜੀਆਂ ਨੇ ਕਿਸਾਨ ਹੈ, ਕੋਈ ਵੱਡਾ ਛੋਟਾ ਨਹੀਂ, ਸਾਰੇ ਦੋਨੇ ਦੋਨੇ ਧਿਰਾਂ ਬਰਾਬਰ ਨੇ। ਲੇਕਿਨ ਹੁਣ ਜੋ ਹੁਕਮ ਹੋਇਆ ਹੈ, ਜੋ ਮਾਨਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਇੱਕ ਤਿਹਾਈ ਜਿਹੜਾ ਹੈਗਾ ਉਹ ਇੱਕ ਧਿਰ ਨੂੰ ਮਿਲਣਾ ਚਾਹੀਦਾ, ਦੋ ਤਿਹਾਈ ਦੂਜੀ ਧਿਰ ਨੂੰ ਮਿਲਣਾ ਚਾਹੀਦਾ, ਉਹ ਹੁਕਮ ਅਸੀਂ ਸਮੇਂ ਸੀਮਾ ਦੇ ਵਿੱਚ ਜਿਹੜਾ ਹੈਗਾ ਉਹ ਲਾਗੂ ਕਰਨਾ।
ਠੀਕ।